ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਗੱਲ ਆਉਣ ਦੀ, ਗੱਲ ਔੜਨ ਦੀ, ਗੱਲ ਫਿਰਨ ਦੀ। ਕੋਈ ਕਿਸੇ ਪਿੰਡ ਵਿੱਚ ਪ੍ਰਾਹੁਣਾ ਆਇਆ ਹੋਇਆ ਸੀ, ਰਿਸ਼ਤੇਦਾਰ। ਉਹ ਜਦੋਂ ਬਾਹਰ ਸਵੇਰ ਵੇਲੇ, ਅੱਗੇ ਹੁੰਦਾ ਸੀ ਵੀ ਖੇਤਾਂ ਨੂੰ ਨਿਕਲ ਜਾਂਦੇ ਸੀ ਤੇ ਉਸ ਬਹਾਨੇ ਅਗਲੇ ਦਾ ਖੇਤ ਬੰਨਾ ਦੇਖ ਆਉਣਾ, ਹੈ ਨਾ, ਅਗਲੇ ਨੇ ਆਪਣੀ ਫਸਲ ਦਿਖਾਉਣੀ। ਤੇ ਜਦੋਂ ਉਹ ਵਾਪਸ ਆ ਰਹੇ ਤਾਂ ਸਿਵਿਆਂ ਕੋਲ ਆ ਕੇ ਉਹ ਕਹਿੰਦਾ ਵੀ ਯਾਰ, ਤੁਹਾਡਾ ਜਿਹੜਾ ਪਿੰਡ ਬੜਾ ਛੋਟਾ ਹੈ ਤੇ ਇੱਥੋਂ ਦੇ ਸਿਵੇ ਬੜੇ ਵੱਡੇ ਆ। ਸਿਵੇ ਉਹ ਮੜ੍ਹੀ ਆ ਜਿੱਥੇ ਆਪਾਂ ਸਸਕਾਰ ਕਰਦੇ ਹਾਂ। ਉਹ ਨੇੜੇ ਇੱਕ ਬੀਬੀ ਸੀਗੀ, ਕੋਈ ਪਾਥੀਆਂ ਪੂਥੀਆਂ ਸਮਾਰਦੀ, ਕੁਛ ਕਰਦੀ। ਉਹ ਕਹਿੰਦੀ ਵੀ ਹਾਂ, ਇੱਥੇ ਆਇਆ ਗਿਆ ਵੱਧ ਮਰਦਾ। ਮਤਲਬ ਉਸ ਬੰਦੇ ਨੂੰ ਉਹਨੇ ਦੱਸਿਆ।